ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਦੇ ਨਾਲ ਭਾਗ ਹੋਆ ਗੁਰ ਸੰਤ ਮਿਲਾਇਆ ਜੀ ਦੇ ਮਹਾਂਵਾਕਾਂ ਦੇ ਅਨੁਸਾਰ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੋਈ, ਜੋ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਆਪਣਾ ਨਾਮ, ਆਪਣੇ ਆਪ ਦੇ ਵਿੱਚ ਆਪਣਾ ਨਾਮ ਉਸਤਾਦ ਜਨਾਬ ਨਿਰਮਲ ਸਿੱਧੂ ਸਾਹਿਬ ਜੀ, ਉਹਨਾਂ ਦੇ ਨਾਲ ਸੰਗਤ ਹੋ ਰਹੀ ਹੈ ਜੀ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੈਂ ਉਸਤਾਦ ਜੀ ਹੋਣਾਂ ਨੂੰ ਜੋ ਆਪਣਾ ਉਸਤਾਦ ਮੰਨ ਕੇ ਉਸਤਾਦੀ ਸ਼ਾਗਿਰਦੀ ਕੀਤੀ ਹੈ ਤੇ ਬੜਾ ਕੁਛ ਉਸਤਾਦ ਜੀ ਹੋਣਾਂ ਤੋਂ ਸਿੱਖਣ ਨੂੰ ਪਹਿਲਾਂ ਵੀ ਮੈਨੂੰ ਬਹੁਤ ਕੁਛ ਪ੍ਰਾਪਤ ਹੋਇਆ ਤੇ ਹੁਣ ਵੀ ਉਸਤਾਦ ਜੀ ਕੋਲੋਂ ਬਹੁਤ ਕੁਛ ਸਿੱਖਣ ਦੇ ਵਾਸਤੇ ਅਸੀਂ ਅੱਜ ਬੈਠੇ ਹੋਏ ਹਾਂ। ਤੇ ਮੈਂ ਉਸਤਾਦ ਜੀ ਨੂੰ ਬੇਨਤੀ ਕਰੂੰਗਾ ਵੀ ਅਸੀਂ ਤੁਹਾਡੇ ਬੱਚੇ ਹਾਂ ਤੇ ਹਜੇ ਜ਼ਿੰਦਗੀ ਦੇ ਵਿੱਚ ਇਸ ਮਿਊਜ਼ਿਕ ਦੀ ਲਾਈਨ ਦੇ ਵਿੱਚ ਮੈਨੂੰ ਲੱਗਦਾ ਵੀ ਇੱਕ ਮਿਊਜ਼ਿਕ ਦਾ ਊੜਾ ਜਿਹੜਾ ਉਹ ਵੀ ਕਹਿਣਾ ਨਹੀਂ ਆਇਆ, ਤਾਂ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਰਹਿਮਤ ਕਰਨ ਤੇ ਉਸਤਾਦ ਜੀ ਦੇ ਆਸ਼ੀਰਵਾਦ ਦੇ ਨਾਲ ਉਹ ਅਸੀਂ ਪ੍ਰਾਪਤ ਕਰਾਂਗੇ ਜਿਵੇਂ ਉਸਤਾਦ ਜੀ ਦਾ ਹੁਕਮ ਹੈ। ਤੇ ਉਹ ਉਸਤਾਦ ਜੀ ਕਰੋ ਕਿਰਪਾ ਜੀ, ਆਪ ਜੀ ਹੱਥ ਰੱਖੋ ਸਿਰ ਤੇ।
ਬਿਲਕੁਲ ਜੀ, ਪ੍ਰਮਾਤਮਾ ਦਾ, ਬਾਬੇ ਨਾਨਕ ਦਾ ਹੱਥ ਬਾਬੇ ਨਾਨਕ ਦਾ ਹੈ। ਤੇ ਅ, ਅਸਲ ਦੇ ਵਿੱਚ ਜਿਹੜਾ ਟੀਚਰ ਹੁੰਦਾ ਹੈ ਜਾਂ ਆਪਾਂ ਗੁਰੂ ਕਹਿ ਦਈਏ, ਅ, ਗੁਰੂ ਸਿਰਫ ਇਹ ਕਰ ਸਕਦਾ ਹੁੰਦਾ ਵੀ ਜੋ ਉਹਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਸਿੱਖਿਆ ਹੈ। ਮੈਂ ਜੋ ਆਪਣੇ ਉਸਤਾਦ ਜੀ ਤੋਂ ਸਿੱਖਿਆ ਹੈ ਔਰ ਜੋ ਮੇਰੇ ਗੁਰੂ ਨੇ ਮੈਨੂੰ ਸਿਖਾਇਆ, ਉਸ ਤੋਂ ਬਾਅਦ ਮੈਂ ਲੋਕਾਂ 'ਚ ਵਿਚਰਿਆ ਹੈ, ਬਹੁਤ ਸਾਰੀਆਂ ਸਟੇਜਾਂ 'ਚ ਮੈਂ ਵਿਚਰਿਆ ਹੈ, ਬਹੁਤ ਸਾਰੀ ਆਡੀਅੰਸ ਦੇ ਵਿੱਚ ਵਿਚਰਿਆ, ਬਹੁਤ ਸਾਰੀ ਕੈਟਾਗਰੀ ਹੈ, ਚਾਹੇ ਉਹ ਸ਼ਬਦ ਹੋਵੇ, ਚਾਹੇ ਪਾਠ ਹੋਵੇ, ਚਾਹੇ ਢਾਡੀ ਰਾਗ ਹੋਵੇ, ਚਾਹੇ ਗਜ਼ਲ ਹੋਵੇ, ਚਾਹੇ ਕਾਫੀ ਹੋਵੇ, ਚਾਹੇ ਪੌਪ ਹੋਵੇ, ਚਾਹੇ ਫੋਕ ਹੋਵੇ। ਮ- ਮੈਂ ਹਰ ਤਰ੍ਹਾਂ ਦੀਆਂ ਕੈਟਾਗਰੀਜ਼ ਜਿਹੜੀਆਂ ਮੈਂ ਗਾਉਣ ਦੀ ਕੋਸ਼ਿਸ਼ ਕੀਤੀ ਹੈ, ਗਾਈਆਂ ਔਰ ਲੋਕਾਂ ਨੇ ਪਸੰਦ ਕੀਤਾ। ਹਿੰਦੀ, ਉਰਦੂ, ਪੰਜਾਬੀ ਸਭ ਕੁਝ ਗਾਇਆ। ਤੇ ਉਹ ਇੰਨਾ ਕੁ ਜਦੋਂ ਬੰਦਾ ਸਿੱਖ ਜਾਂਦਾ ਤੇ ਫਿਰ ਇੱਕ ਰੀਜ਼ਨ ਬਣ ਜਾਂਦਾ ਕਿ ਤੁਸੀਂ ਨਵੇਂ ਜਿਹੜੇ ਬੱਚੇ ਆ ਉਹਨਾਂ ਨੂੰ ਸਿਖਾਓ।
ਜੀ।
ਸੋ ਬੜੇ ਬੱਚਿਆਂ ਨੇ ਸਿੱਖਿਆ ਵੀ ਹੈ, ਬੜੇ ਬੱਚੇ ਸਿੱਖ ਕੇ ਅੱਜ ਆਪਣੀ ਆਪਣੀ ਜਗ੍ਹਾ ਦੇ ਉੱਤੇ ਬਹੁਤ ਕਾਮਯਾਬ ਨੇ। ਕੋਈ ਕੈਨੇਡਾ 'ਚ ਹੈ, ਕੋਈ ਅਮਰੀਕਾ 'ਚ ਹੈ, ਕੋਈ ਬੰਬੇ ਹੈ, ਕੋਈ ਆਪਣੀ ਲਾਈਨ ਦੇ ਵਿੱਚ, ਹਰ ਬੱਚੇ ਆਪਣੀ ਆਪਣੀ ਲਾਈਨ ਦੇ ਵਿੱਚ ਕਾਮਯਾਬ ਨੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਬਾਕੀ ਮੁਖਾਤਬ ਮੈਂ ਸੰਗਤ ਨੂੰ ਹੈ, ਅ, ਆਪਣੀ ਆਡੀਅੰਸ ਨੂੰ ਹੈ। ਕੰਵਲਜੀਤ ਸਿੰਘ ਅ, ਸਾਡੇ ਪਿੰਡ ਟਹਿਣੇ ਦੇ ਵਿੱਚ ਜਿਹੜੇ ਇੱਕ ਕੀਰਤਨੀਏ ਦੀ, ਇੱਕ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਨੇ ਔਰ ਜਦੋਂ ਦੇ ਪਿੰਡ ਦੇ ਵਿੱਚ ਆਏ ਹੈ ਤੇ ਇੱਕ ਵੱਖਰੀ ਵੇਵਜ਼, ਇੱਕ ਵੱਖਰਾ ਹੀ ਮਤਲਬ ਪਿੰਡ ਦੇ ਲੋਕਾਂ ਦੇ ਵਿੱਚ ਅ, ਸਤਿਕਾਰ ਤੇ ਐਨਰਜੀ ਲੋਕਾਂ ਦੇ ਵਿੱਚ ਭਰੀ ਹੈ, ਕਿਉਂਕਿ ਗੁਰਬਾਣੀ ਜਿਹੜੀ ਅਸੀਂ ਪੜ੍ਹਦੇ ਹਾਂ ਉਹਦਾ ਇਨਸਾਨ ਤੇ ਅਸਰ ਹੋਰ ਹੁੰਦਾ, ਪਰ ਉਸੇ ਗੁਰਬਾਣੀ ਨੂੰ ਜਦੋਂ ਰਾਗਾਂ ਦੇ ਵਿੱਚ ਅਸੀਂ ਸੁਣਾਉਣੇ ਆ ਨਾ, ਤੇ ਉਹਦਾ ਕੋਈ ਮਤਲਬ ਹੋਰ ਬਣ ਜਾਂਦਾ ਹੈ। ਕਿਉਂਕਿ ਅਗਰ ਇਹ ਨਾ ਗੱਲ ਜਿਹੜੀ ਮੈਂ ਗੱਲ ਕਹਿ ਰਿਹਾ ਅਗਰ ਸਹੀ ਨਾ ਹੁੰਦੀ ਤਾਂ ਫਿਰ ਗੁਰੂ ਨਾਨਕ ਦੇਵ ਜੀ ਨੂੰ ਜ਼ਰੂਰਤ ਨਹੀਂ ਸੀਗੀ ਕਿ ਬਾਣੀ ਨੂੰ ਰਾਗਾਂ ਵਿੱਚ ਲਿਖਿਆ ਜਾਂਦਾ, ਤੇ ਉਹਨੂੰ ਗਾਇਨ ਜਿਹੜੀ ਹੈ ਭਾਈ ਮਰਦਾਨੇ ਨੂੰ ਲੈ ਕੇ ਨਾਲ ਗਾਇਨ ਨਾ ਕੀਤੀ ਹੁੰਦੀ ਉਹਨਾਂ ਨੇ, ਕਿਉਂਕਿ ਇਹ ਚੀਜ਼ ਦਾ ਅਸਰ ਜਿਹੜਾ ਹੈਗਾ, ਸ਼ਬਦ ਦਾ ਜਿਹੜਾ ਇੰਪੈਕਟ ਪੈਂਦਾ ਇਸ ਚੀਜ਼ ਨਾਲ। ਤੇ ਜਿਹੜਾ ਵੀ ਕੀਰਤਨੀਆ ਮਤਲਬ ਜਦੋਂ ਸਿੱਖ ਕੇ ਲੋਕਾਂ ਦੇ ਵਿੱਚ ਉਸ ਰਾਗ ਨੂੰ ਅਲਾਪੂਗਾ, ਅਲੰਕਾਰ ਹੋਣਗੇ, ਚਾਹੇ ਤਾਨਾਂ ਹੋਣਗੀਆਂ, ਚਾਹੇ ਮੁਰਕੀਆਂ ਹੋਣਗੀਆਂ, ਮੀਂਡਸ ਹੋਣਗੀਆਂ, ਸ਼ਬਦਾਂ ਦਾ ਉਚਾਰਨ ਹੋਊਗਾ, ਤੇ ਉਹ ਗੱਲ ਵੱਖਰੀ ਬਣ ਜਾਂਦੀ ਹੈ। ਤੇ ਭਾਈ ਕੰਵਲਜੀਤ ਸਿੰਘ ਜੀ ਆਲਰੇਡੀ ਪਹਿਲਾਂ ਹੀ ਬਹੁਤ ਅੱਛਾ ਗਾਉਂਦੇ ਨੇ, ਤੇ ਮੈਂ ਕੋਸ਼ਿਸ਼ ਕੀਤੀ ਹੈ ਇਹਨਾਂ ਨੂੰ ਕਿ ਜਦੋਂ ਪਿੰਡ 'ਚ ਆਏ ਆ ਵੀ ਇਹਨਾਂ ਨੂੰ ਰਿਕਾਰਡ ਕੀਤਾ ਜਾਵੇ, ਰਿਕਾਰਡ ਕਰਕੇ ਸੰਗਤ ਦੇ ਸਨਮੁਖ ਵੀ ਕੀਤਾ, ਤੇ ਮੈਨੂੰ ਚੰਗਾ ਲੱਗਿਆ ਕਿ ਇਹਨਾਂ ਨੇ ਆ ਕੇ ਕਿਹਾ ਜੀ ਕਿ ਮੈਂ ਬਕਾਇਦਾ ਤੌਰ ਤੇ ਉਸਤਾਦੀ ਸ਼ਾਗਿਰਦੀ ਕਰਨੀ ਹੈ, ਤੇ ਮੈਂ ਚਾਹੁੰਦਾ ਕਿ ਥੋੜ੍ਹਾ ਕਲਾਸੀਕਲ ਮਿਊਜ਼ਿਕ ਦੀ ਤਾਲੀਮ ਮੈਂ ਲੈਣੀ ਚਾਹੁੰਦਾ। ਔਰ ਮੈਂ ਸਮਝਦਾ ਕਿ ਸਾਰੇ ਲੋਕਾਂ ਨੂੰ ਜਿਹੜੇ ਵੀ ਮਿਊਜ਼ਿਕ ਨੂੰ ਪਿਆਰ ਕਰਦੇ ਆ, ਚਾਹੇ ਸਿੱਖਣ ਵਾਲੇ ਆ, ਚਾਹੇ ਸੁਣਨ ਵਾਲੇ ਆ, ਚਾਹੇ ਗਾਉਣ ਵਾਲੇ ਆ, ਕਲਾਸੀਕਲ ਦੀ ਸੂਝ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਤੁਹਾਨੂੰ ਕਲਾਸੀਕਲ ਦੀ ਸੂਝ ਹੈ, ਤੁਸੀਂ ਚੰਗਾ ਸੁਣੋਗੇ, ਚੰਗੀ ਸ਼ਾਇਰੀ ਸੁਣੋਗੇ, ਤੇ ਉਸ ਤੋਂ ਬਾਅਦ ਫਿਰ ਇੱਕ ਰਸ ਜਿਹੜਾ ਹੁੰਦਾ ਸੰਗੀਤ ਦਾ, ਸੰਗੀਤ ਇੱਕ ਐਸੀ ਜਰਨੀ ਹੈ, ਇੱਕ ਐਸੀ ਇੱਕ ਐਸਾ ਹਾਈਵੇ ਹੈ, ਇੱਕ ਐਸਾ ਮਤਲਬ ਕਿ ਰਸਤਾ ਹੈ ਜਿਹਦੇ ਤੇ ਕੋਈ ਲੁੱਕ ਨਹੀਂ ਹੈ, ਕੋਈ ਕੰਕਰੀਟ ਨਹੀਂ ਹੈ, ਜਿਹਦਾ ਕੋਈ ਵਜੂਦ ਨਹੀਂ ਹੈ, ਤੇ ਬੰਦਾ ਤਰਦਾ ਹੀ ਜਾਂਦਾ। ਅੱਖਾਂ ਮੀਚ ਲਓ ਤੁਸੀਂ, ਜਿੱਥੋਂ ਦਾ ਮਰਜ਼ੀ ਸਫ਼ਰ ਕਰ ਲਓ। ਸੰਗੀਤ ਇੱਕ ਉਹ ਚੀਜ਼ ਹੈ, ਉਹ ਵੇ ਹੈ, ਉਹਨੂੰ ਪਾਉਣ ਵਾਸਤੇ ਕਲਾਸੀਕਲ ਬਹੁਤ ਜ਼ਰੂਰੀ। ਜਿੰਨਾ ਚਿਰ ਕਲਾਸੀਕਲ ਨਹੀਂ ਸਿੱਖਦੇ, ਜਿੰਨਾ ਚਿਰ ਲਾਈਟ ਕਲਾਸੀਕਲ ਨਹੀਂ ਸਿੱਖਦੇ, ਉਨੀ ਦੇਰ ਤੁਸੀਂ ਤਰ ਨਹੀਂ ਸਕਦੇ। ਜਿਸ ਤਰ੍ਹਾਂ ਪਾਣੀ 'ਚ ਤਰਨ ਵਾਸਤੇ ਸਾਨੂੰ ਵੱਖਰੀਆਂ ਚੀਜ਼ਾਂ ਦੀ ਜ਼ਰੂਰਤ ਹੈ, ਔਰ ਉਸ ਤੋਂ ਬਾਅਦ ਧਰਤੀ 'ਤੇ ਚੱਲਣ ਵਾਸਤੇ ਸਾਨੂੰ ਸ਼ੂ ਪਾਉਣੇ ਪੈਂਦੇ ਆ, ਜੇ ਦੌੜ ਲਾਉਣੀ ਹੈ ਤਾਂ ਸਾਨੂੰ ਨਾਈਕੀ ਦੇ, ਰੀਬੋਕ ਦੇ ਅੱਛੇ ਸ਼ੂ ਪਾਉਣੇ ਪੈਂਦੇ ਆ, ਜਿਨ੍ਹਾਂ ਦੀਆਂ ਅੱਡੀਆਂ 'ਤੇ ਇੱਕ ਸਪੈਸ਼ਲ ਤਰ੍ਹਾਂ ਦੀ ਚੀਜ਼ ਲੱਗੀ ਹੁੰਦੀ, ਬੰਦਾ ਉੱਡਦਾ ਹੀ ਜਾਂਦਾ। ਸੋ ਇਹ ਸਾਰੀਆਂ ਚੀਜ਼ਾਂ ਦਾ ਸੰਬੰਧ ਹੁੰਦਾ। ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਕਿ ਅੱਜ ਭਾਈ ਕੰਵਲਜੀਤ ਸਿੰਘ ਜੀ ਆਏ ਨੇ, ਔਰ ਨਾਲ ਸਾਡੇ ਜਸਦੀਪ ਸਿੰਘ ਜੀ ਸਾਡੇ ਪਿੰਡ ਪੈ ਟਹਿਣੇ ਦੀ ਸ਼ਾਨ ਨੇ। ਇੱਕ ਵਾਰੀ ਤੁਸੀਂ ਦਰਸ਼ਨ ਦੇ ਦਿਓ, ਥੋੜ੍ਹਾ ਸਾਈਡ ਤੇ ਆ ਤੁਸੀਂ ਇੱਕ ਵਾਰੀ, ਹਾਂ ਅੱਗੇ ਹੋ ਕੇ ਮਾੜਾ ਜਿਹਾ ਤੁਸੀਂ, ਕਿਉਂਕਿ ਕੈਮਰਾ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਜਸਦੀਪ ਸਿੰਘ ਜੀ ਸਾਡੇ ਪਿੰਡ ਦੇ ਪਿੰਡ ਦਾ ਮਾਣ ਹੈ, ਜਿਨ੍ਹਾਂ ਨੇ ਹਾਂ ਬਿਲਕੁਲ ਕੀਰਤਨ ਬਹੁਤ ਅੱਛਾ ਕਰਦੇ ਨੇ, ਸਾਰੀ ਫੈਮਿਲੀ ਗੁਰਸਿੱਖੀ ਨੂੰ ਸਮਰਪਿਤ ਹੈ।
ਬਹੁਤ ਅੱਛਾ ਤਬਲਾ ਵਾਦਕ ਵੀ ਬੜੇ ਅੱਛੇ ਨੇ।
ਤੇ ਮੈਨੂੰ ਅੱਜ ਪਤਾ ਲੱਗਿਆ ਕਿ ਇੰਨਾ ਵਧੀਆ ਤਬਲਾ ਵੀ ਵਜਾਉਂਦੇ ਆ ਭਾਈ ਕੰਵਲਜੀਤ ਸਿੰਘ ਜੀ ਨਾਲ ਜਿਹੜੀ ਹੁਣ ਤਬਲੇ ਦੀ ਸੇਵਾ ਕਰਦੇ ਨੇ, ਤੇ ਇਹ ਵੀ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਵਿੱਚ ਮੈਨੂੰ ਬੜਾ ਮਾਣ ਹੁੰਦਾ ਜਦੋਂ ਪਿੰਡ ਟਹਿਣੇ ਦਾ ਕੋਈ ਵੀ ਬੱਚਾ ਮਿਊਜ਼ਿਕ ਦੇ ਵਿੱਚ ਆਉਂਦਾ ਹੈ, ਕਿਸੇ ਵੀ ਲਾਈਨ 'ਚ, ਕਿਸੇ ਵੀ ਖੇਤਰ 'ਚ ਆਉਂਦਾ ਹੈ, ਤੇ ਫਿਰ ਮੈਨੂੰ ਇਹ ਇੰਨਾ ਕੁ ਤਾਂ ਲੱਗਦਾ ਕਿ ਸ਼ਾਇਦ ਸਭ ਤੋਂ ਪਹਿਲਾ ਕਲਾਕਾਰ ਮੈਂ ਸੀ।
ਜਿਹਨੇ ਮਤਲਬ ਗਾਉਣਾ ਸ਼ੁਰੂ ਕੀਤਾ ਜਾਂ ਜਿਹਨੇ ਮਤਲਬ ਪਿੰਡ ਟਹਿਣੇ ਨੂੰ ਲੋਕਾਂ ਦੇ ਵਿੱਚ ਰੀਪ੍ਰੈਜ਼ੈਂਟ ਕੀਤਾ। ਅੱਜ ਤਾਂ ਬਹੁਤ ਸਾਰੇ ਬੱਚੇ ਸਾਡੇ ਪਿੰਡ ਦੇ ਜਿਹੜੇ ਆ ਆਪਣੇ ਆਪਣੇ ਫਨ ਦੇ ਵਿੱਚ ਅੱਗੇ ਜਾ ਰਹੇ ਨੇ। ਸੋ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਇਹਨਾਂ ਲਈ ਵੀ ਆਸ਼ੀਰਵਾਦ ਹੈ ਜੀ, ਪ੍ਰਮਾਤਮਾ ਕਰੇ ਵੀ ਚੜ੍ਹਦੀ ਕਲਾ ਚੋਂ ਇੱਕ ਦਿਨ ਬਹੁਤ ਵੱਡੇ ਤਬਲਚੀ ਬਣਨ, ਪੂਰੀ ਦੁਨੀਆ ਤੇ ਇਹਨਾਂ ਨੂੰ ਬੁੱਕ ਕੀਤਾ ਜਾਵੇ, ਕੈਨੇਡਾ, ਅਮਰੀਕਾ, ਇੰਗਲੈਂਡ 'ਚ ਲੋਕੀ ਸੁਣਨ ਨੂੰ ਤਰਸਣ। ਇਹ ਮੇਰੀ ਦਿਲੋਂ ਜਿਹੜੀ ਹੈ ਖੁਆਇਸ਼ ਹੈ ਔਰ ਤਮੰਨਾ ਵੀ ਹੈ ਮੇਰੀ, ਕਿਉਂਕਿ ਪਿੰਡ ਦਾ ਨਾਮ ਰੌਸ਼ਨ ਹੋਣਾ ਚਾਹੀਦਾ। ਪਿੰਡ ਦੇ ਬੱਚੇ ਜਿੰਨੇ ਵੱਧ ਤੋਂ ਵੱਧ ਇਸ ਲਾਈਨ ਮਿਊਜ਼ਿਕ 'ਚ ਆਉਂਦੀ ਹੈ, ਮਿਊਜ਼ਿਕ ਇੱਕ ਬਹੁਤ ਹੀ ਉੱਤਮ ਦਰਜੇ ਦਾ ਜਿਹੜਾ ਹੈਗਾ, ਅਸੀਂ ਕਿੱਤਾ ਵੀ ਕਹਿ ਸਕਦੇ ਹਾਂ, ਪੈਸ਼ਨ ਵੀ ਕਹਿ ਸਕਦੇ ਹਾਂ, ਇਸ਼ਕ ਵੀ ਕਹਿ ਸਕਦੇ ਹਾਂ, ਰੂਹ ਦੀ ਗੱਲ ਹੈਗੀ ਹੈ। ਸੋ ਅੱਜ ਸ਼ੁਰੂਆਤ ਕਰਨ ਲੱਗੇ ਜੀ ਅਸੀਂ ਤੇ ਸ਼ੁਰੂਆਤੀ ਜਿਹੜੇ ਲੈਸਨ ਹੈਗੇ ਜੋ ਮੈਂ ਕੰਵਲਜੀਤ ਸਿੰਘ ਨੂੰ ਦੇਣੇ ਆ, ਉਹ ਮੈਂ ਚਾਹੂੰਗਾ ਕਿ ਜਿੰਨੇ ਵੀ ਸਾਡੇ ਸੁਣਨ ਵਾਲੇ ਆ, ਮੈਂ ਉਹਨਾਂ ਸਾਰਿਆਂ ਨੂੰ ਵੀ ਉਹ ਲੈਸਨ ਦੇਣੇ ਚਾਹੂੰਗਾ, ਕਿਉਂਕਿ ਸੰਗੀਤ ਜਿਹੜਾ ਹੈਗਾ ਸਮੁੰਦਰ ਹੈ, ਇਹ ਵੰਡਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਘਟਦਾ ਨਹੀਂ ਹੈ, ਇਹ ਸਗੋਂ ਵੱਧਦਾ। ਸੋ ਰਿਆਜ਼ ਦੇ ਬੜੇ ਤਰੀਕੇ ਹੁੰਦੇ ਆ ਕਰਨ ਦੇ। ਜਦੋਂ ਵੀ ਤੁਸੀਂ ਚਾਹੇ ਕਲਾਸੀਕਲ ਸਿੱਖਣਾ ਹੈ, ਚਾਹੇ ਤੁਸੀਂ ਫੋਕ ਸਿੱਖਣਾ, ਕੁਝ ਵੀ ਸਿੱਖਣਾ, ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਆ ਜਾਂਦੀ ਹੈ, ਇੱਕ ਤਾਂ ਹਾਰਮੋਨੀਅਮ ਤੁਹਾਨੂੰ ਆਉਂਦਾ ਹੀ ਹੈ, ਕਿਉਂਕਿ ਇਹ ਆਲਰੇਡੀ ਗਾਉਂਦੇ ਨੇ ਜਾਂ ਇਹਨਾਂ ਨੂੰ ਰਾਗਾਂ ਬਾਰੇ ਵੀ ਨੌਲੇਜ ਹੈਗੀ ਹੈ। ਸੋ ਉਹ ਲੈਸਨ ਜਿਹੜਾ ਹੈਗਾ, ਮੈਂ ਉਸ ਤੋਂ ਅਗਲਾ ਸਟੈਪ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜਾ ਰਿਆਜ਼ ਕਰਨਾ ਹੈ, ਰਿਆਜ਼ ਕਿੱਦਾਂ ਕਰਨਾ ਹੈ, ਉਹ ਚੀਜ਼ ਨੂੰ ਤੁਸੀਂ ਲਾਜ਼ਮੀ ਧਿਆਨ ਨਾਲ ਦੇਖਣਾ। ਮੈਂ ਤਿੰਨ ਚਾਰ ਸਟੈਪ ਜਿਹੜੇ ਹੈਗੇ ਆ ਉਹ ਅੱਜ ਦੱਸੂੰਗਾ, ਬਾਕੀ ਬਾਅਦ ਦੇ ਲੈਸਨਾਂ ਦੇ ਵਿੱਚ ਤੁਸੀਂ ਵੀ ਲਾਜ਼ਮੀ ਦੇਖੋਗੇ ਕਿ ਕੋਸ਼ਿਸ਼ ਕਰਾਂਗੇ ਕਿ ਅਸੀਂ ਆਨਲਾਈਨ ਨੋਮਾ Nirmal Sidhu online music academy ਦੇ ਵਿੱਚ ਮੈਂ ਅਕਸਰ ਹੀ ਪਾਉਂਦਾ ਰਹਿੰਦਾ, ਉਹ ਮੇਰੇ YouTube channel ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਲੇਕਿਨ ਅੱਜ ਮੈਂ ਕੁਝ ਟਿਪਸ ਜਿਹੜੇ ਹੈਗੇ ਆਲਰੇਡੀ ਸਿੰਗਰ ਗਾ ਰਹੇ ਨੇ, ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ ਗਲੇ ਦੀ ਕਿ ਗਲਾ ਸਹੀ ਲੱਗਦਾ ਨਹੀਂ ਹੈ ਜਾਂ ਸਾਹ ਘਟ ਜਾਂਦਾ ਹੈ, ਕੁਝ ਐਦਾਂ ਦੀਆਂ ਚੀਜ਼ਾਂ ਮੈਂ ਦੇਵਾਂਗਾ ਜਿਹਦੇ ਨਾਲ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਜਿਹੜੀ ਹੈਗੀ ਹੈ ਉਹ ਠੀਕ ਹੋ ਜਾਏਗਾ ਤੁਹਾਡਾ। ਮੈਂ ਰਾਗ ਥਾਟ ਬਿਲਾਵਲ, ਥਾਟ ਬਿਲਾਵਲ ਮੈਂ ਵਜਾ ਰਿਹਾ, ਕਿਉਂਕਿ ਥਾਟ ਕਦੇ ਗਾਏ ਨਹੀਂ ਜਾਂਦੇ, ਥਾਟ ਸਿਰਫ ਵਜਾਏ ਜਾਂਦੇ ਆ, ਰਾਗ ਗਾਏ ਜਾਂਦੇ ਆ। ਸੋ ਥਾਟ ਹੈ ਸਾ ਰੇ ਗਾ ਮਾ ਪਾ ਧ ਨੀ ਸਾ ਸਾ ਨੀ ਦਾ ਪਾ ਮਾ ਗਾ ਰੇ ਸਾ। ਸੋ ਥਾਟ ਜਿਹੜਾ ਕਲਿਆਣ ਹੈ, ਔਰ ਕਲਿਆਣ ਰਾਗ ਦੇ ਵਿੱਚ ਅਸੀਂ ਕੋਈ ਵੀ ਰਾਗ ਬਣਾ ਲਈਏ, ਸਾ ਗਾ ਮਾ ਪਾ ਮਾ ਪਾ ਧ ਨੀ ਸਾ ਨੀ ਦਾ ਪਾ ਮਾ ਪ ਗ ਮ ਗ ਮ ਰੇ ਨੀ ਨੀ ਰੇ ਗ ਮ ਗ ਮ ਰੇ ਨੀ ਰੇ ਗ ਰੇ ਨੀ ਧ ਨੀ ਸਾ। ਸੋ ਜਦੋਂ ਵੀ ਤੁਸੀਂ ਰਿਆਜ਼ ਕਰਨਾ ਹੈ, ਕੋਸ਼ਿਸ਼ ਕਰੋ ਕਿ ਸੁਰ ਨੂੰ ਸਾਧਣ ਵਾਸਤੇ ਇਹ ਰਿਆਜ਼ ਬਹੁਤ ਅੱਛਾ ਹੈ।
ਆ ਆਜੋ। ਆ ਹਾਂ, ਕੋਸ਼ਿਸ਼ ਕਰੋ ਕਿ ਗਲੇ ਗਲੇ ਨੂੰ ਅਗਰ ਤੁਸੀਂ ਪ੍ਰੋਪਰ ਸਟ੍ਰੈਸ ਦੇਣਾ ਹੈ, ਮੂੰਹ ਖੋਲਣਾ।
ਜੀ
ਆ ਛਾਤੀ ਤੱਕ ਇਸ ਚੀਜ਼ ਦਾ ਜਿਹੜਾ ਨਾ ਕੰਪਨ ਛਾਤੀ 'ਚ ਹੋਣੀ ਚਾਹੀਦੀ ਹੈ। ਆ ਕੋਸ਼ਿਸ਼ ਕਰੋ ਜਿੰਨਾ ਵੱਧ ਤੋਂ ਵੱਧ ਆਪਾਂ ਅ, ਆਪਣਾ ਸਾਹ ਜਿਹੜਾ ਲੈ ਸਕੀਏ, ਕਿਉਂਕਿ ਇਹਦੇ ਨਾਲ ਤੁਹਾਡੇ ਫੇਫੜੇ ਜਿਹੜੇ ਨਾ, ਤੁਹਾਡੇ ਫੇਫੜੇ ਵੀ ਤੰਦਰੁਸਤ ਹੁੰਦੇ ਆ।
ਜੀ ਜੀ।
ਨੇ ਦਾ ਸਾ ਰੇ ਗਾ ਮ ਪ ਧ ਨੀ ਸਾ ਰੇ
ਰੇ
ਨੀ ਰੇ ਗਾ ਰੇ ਗਾ ਮਾ ਰੇ ਗਾ ਮਾ ਪਾ
ਗਾ ਮਾ ਪਾ
ਗਾ ਮਾ ਦਾ ਨੀ
ਧਾ ਨੀ
ਸਾ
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 ਸਾ।
ਰੇ ਗਾ ਮ ਪ ਗਾ ਮ ਰੇ ਗਾ ਮ ਪ ਗਾ ਮ ਧ ਪ ਧ ਪ ਪ ਗਾ ਮ ਰੇ ਗਾ ਮ ਪ ਗਾ ਮ ਰੇ ਮ ਗ ਰੇ ਸ ਰੇ ਸ ਰੇ ਨੀ ਸ ਸ ਰੇ ਸ ਰੇ ਨੀ ਸ ਰੇ ਗਾ ਮ ਰੇ ਗਾ ਮ ਪ ਗਾ ਮ ਰੇ ਮ ਰੇ। ਰਿਆਜ਼ ਕਰਨਾ ਹੈ ਜਿੰਨਾ ਵੀ ਗਲੇ ਦਾ ਤੁਸੀਂ ਕਰ ਸਕਦੇ ਹੋ, ਔਰ ਉਸ ਤੋਂ ਬਾਅਦ ਕੋਸ਼ਿਸ਼ ਕਰੋ ਕਿ ਅਲੰਕਾਰ, ਇਹਨਾਂ ਨੂੰ ਅਸੀਂ ਕਹਿੰਦੇ ਆ ਅਲੰਕਾਰ ਅ, ਕਿਉਂ ਗਾਉਣੇ ਹੁੰਦੇ ਆ ਕਿ ਜਦੋਂ ਤੁਹਾਡੇ ਨਾਲ ਰਿਦਮ ਵਜਾਉਣ ਵਾਲਾ ਬੰਦਾ ਕੋਈ ਨਹੀਂ ਵੀ ਹੁੰਦਾ ਔਰ ਸ਼ੁਰੂ ਦੇ ਵਿੱਚ ਕੋਈ ਵੀ ਬੰਦਾ ਰਿਦਮ 'ਚ ਨਹੀਂ ਹੁੰਦਾ, ਸੋ ਅਲੰਕਾਰ ਤੁਹਾਨੂੰ ਜਿਹੜੇ ਹੈ ਉਹ ਇੱਕ ਨਾਲ ਬੀਟ ਦਿੰਦੇ ਆ ਤਾਂ ਕਿ ਤੁਹਾਨੂੰ ਬੀਟ ਦੇ ਵਿੱਚ ਰਹੋ ਤੁਸੀਂ।
ਜੀ ਜੀ
ਸਾ ਗਾ ਰੇ ਗਾ ਸਾ ਰੇ ਨੀ ਸਾ, ਸਾ ਗਾ ਰੇ ਗਾ ਸਾ ਰੇ ਨੀ ਸਾ, ਰੇ ਮ ਗਾ ਮ ਸਾ ਰੇ ਨੀ ਸਾ, ਸਾ ਮ ਰਾ ਮ ਸਾ ਰੇ ਨੀ ਸਾ, ਸਾ ਗਾ ਰੇ ਗਾ ਸਾ ਰੇ ਨੀ ਸਾ, ਧਾ ਨੀ ਸਾ ਰੇ ਗਾ ਰੇ ਗਾ ਰੇ ਸਾ ਰੇ ਨੀ ਸਾ, ਸਾ ਗਾ ਰੇ ਗਾ ਸਾ ਰੇ ਨੀ ਸਾ, ਰੇ ਮ ਗਾ ਮ ਸਾ ਰੇ ਨੀ ਸਾ। ਆ ਜਾਓ।
ਸਾ ਗਾ ਰੇ ਗਾ ਸਾ ਰੇ ਨੀ ਸਾ, ਗਾ ਰੇ ਗਾ ਸਾ ਰੇ ਨੀ ਸਾ, ਮ ਗਾ ਮ ਰੇ ਗਾ ਸਾ ਰੇ ਨੀ ਸਾ, ਪ ਮ ਪ ਗਾ ਮ ਰੇ ਗਾ ਸਾ ਰੇ ਨੀ ਸਾ, ਰੇ ਗਾ ਮ ਰੇ ਗਾ ਮ ਪ ਗਾ ਮ ਦਾ ਪ ਸਾ ਰੇ ਗਾ ਮ ਪ ਦਾ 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 ਪ ਦਾ ਨੀ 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 ਦਾ ਨੀ ਸਾ ਦਾ ਦਾ ਨੀ ਦਾ ਦਾ ਨੀ ਦਾ ਦਾ ਨੀ ਦਾ ਦਾ ਨੀ ਦਾ ਨੀ ਸਾ ਦਾ ਨੀ ਸਾ ਰੇ ਨੀ ਸਾ ਦਾ ਨੀ ਸਾ ਗਾ ਰੇ ਗਾ ਸਾ ਰੇ ਨੀ ਸਾ ਦਾ ਨੀ ਸਾ ਪਾ ਨੀ ਸਾ ਰੇ ਗਾ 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 ਸਾ ਰੇ ਨੀ ਸਾ ਦਾ ਨੀ ਸਾ ਰੇ ਨੀ ਸਾ ਰੇ ਗਾ ਰੇ ਗਾ ਰੇ ਗਾ ਸਾ ਰੇ ਨੀ ਸਾ ਮ ਗਾ ਰੇ ਗਾ ਸਾ ਰੇ ਨੀ ਸਾ ਪ ਮ ਗਾ ਰੇ ਗਾ ਸਾ ਰੇ ਨੀ ਸਾ ਦਾ ਨੀ ਸਾ ਪਾ ਨੀ ਸਾ ਰੇ ਨੀ ਸਾ ਦਾ ਨੀ ਸਾ ਨੀ ਦਾ ਨੀ ਪਾ ਦਾ ਮਾ ਪਾ ਮਾ ਪਾ ਮਾ ਪਾ ਮਾ ਪਾ ਮਾ ਪਾ ਦਾ ਮਾ ਪਾ ਨੀ ਦਾ ਪਾ ਨੀ ਦਾ ਪਾ ਗਾ ਮਾ ਪਾ ਗਾ ਮਾ ਰੇ ਗਾ ਮਾ ਗਾ ਮਾ ਰੇ ਮਾ ਗਾ ਰੇ ਸਾ ਨੀ ਸਾ ਰੇ ਗਾ ਰੇ ਗਾ ਰੇ ਸਾ ਰੇ ਨੀ ਸਾ ਗਾ ਰੇ ਗਾ ਰੇ ਸਾ ਰੇ ਨੀ ਸਾ ਮਾ ਗਾ ਮਾ ਗਾ ਰੇ ਗਾ ਸਾ ਰੇ ਨੀ ਸਾ ਨੀ ਸਾ ਗਾ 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 ਰੇ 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 ਮਾ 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 ਗਾ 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 ਪਾ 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 ਮਾ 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 ਦਾ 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 ਨੀ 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 ਸਾ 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 ਗਾ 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 ਰੇ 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 ਮਾ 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 ਗਾ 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 ਪਾ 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 ਮਾ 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 ਦਾ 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 ਪਾ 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 ਨੀ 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 ਦਾ ਨੀ ਸਾ ਸਾ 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 ਪਾ ਪਾ ਸਾ ਸਾ ਨੀ ਨੀ ਪਾ ਪਾ ਨੀ ਨੀ ਦਾ ਦਾ ਮਾ ਮਾ ਪਾ ਦਾ ਦਾ ਪਾ ਪਾ ਗਾ ਗਾ ਮਾ ਮਾ ਰੇ ਰੇ ਗਾ ਗਾ ਮਾ ਮਾ ਦਾ ਦਾ ਪਾ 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 ਦਾ ਦਾ ਪਾ ਦਾ ਨੀ ਸਾ ਦਾ ਨੀ ਸਾ ਗਾ ਰੇ ਗਾ ਰੇ ਗਾ ਰੇ ਗਾ ਰੇ ਗਾ ਰੇ ਗਾ ਰੇ ਗਾ ਮਾ ਗਾ ਰੇ ਗਾ ਮਾ ਪਾ ਗਾ ਮਾ ਰੇ ਗਾ ਮਾ ਪਾ ਦਾ ਦਾ ਮਾ ਗਾ ਰੇ ਗਾ ਮਾ ਪਾ ਦਾ ਨੀ ਦਾ ਨੀ ਪਾ ਦਾ ਮਾ ਪਾ ਗਾ ਮਾ ਰੇ ਗਾ ਮਾ ਗਾ ਰੇ ਸਾ ਨੀ ਸਾ ਦਾ ਨੀ ਸਾ ਨੀ ਨੀ ਸਾ ਸਾ ਨੀ ਨੀ ਸਾ ਸਾ ਨੀ ਨੀ ਸਾ ਸਾ ਨੀ ਨੀ ਸਾ ਸਾ ਦਾ ਨੀ ਨੀ ਦਾ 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 ਨੀ ਪਾ ਦਾ ਮਾ ਪਾ ਗਾ ਮਾ ਰੇ ਗਾ ਮਾ ਪਾ ਗਾ ਮਾ ਰੇ ਮਾ ਗਾ ਰੇ ਸਾ ਨੀ ਸਾ ਰੇ ਗਾ ਰੇ ਸਾ ਨੀ ਸਾ ਰੇ ਮਾ ਗਾ ਰੇ ਗਾ ਸਾ ਰੇ ਨੀ ਸਾ। ਸੋ ਇੱਕ ਰਿਦਮ ਬਣਾ ਕੇ ਰੱਖਣੀ ਹੈ ਤਾਂ ਕਿ ਰਿਦਮ ਵੀ ਤੁਹਾਡੀ ਬਣ ਜਾਵੇ ਔਰ ਤੁਹਾਡਾ ਅਲੰਕਾਰ ਵੀ।
ਜੀ।
ਬੋਲੋ, ਸਾ ਗਾ ਰੇ ਗਾ ਸਾ ਰੇ ਨੀ ਸਾ, ਗਾ ਰੇ ਗਾ ਸਾ ਰੇ ਨੀ ਸਾ,
ਸਾ ਗਾ ਰੇ ਗਾ ਸਾ ਰੇ ਨੀ ਸਾ, ਸਾ ਗਾ ਸੇ ਗਾ ਨੀ ਸਾ,
ਸਾ ਗਾ ਰੇ ਗਾ ਸਾ ਰੇ ਨੀ ਸਾ, ਗਾ ਰੇ ਗਾ ਸਾ ਰੇ ਨੀ ਸਾ, ਸਾ ਗਾ ਰੇ ਗਾ ਸਾ ਰੇ ਨੀ ਸਾ, ਗਾ ਰੇ ਗਾ ਸਾ ਰੇ ਨੀ ਸਾ।
ਸਾ ਗਾ ਰੇ ਗਾ ਸਾ ਰੇ ਨੀ ਸਾ ਰੇ ਰੇ ਗਾ। ਥੋੜਾ ਜੀ।
ਹਾਂ, ਰਿਦਮ ਦੀ ਆ ਰਹੀ ਹੈ ਨਾ, ਰਿਦਮ ਦੀ ਪ੍ਰੋਬਲਮ ਆ ਰਹੀ ਹੈ। ਸੋ ਇਹ ਇਹ ਪ੍ਰੋਬਲਮ ਨਹੀਂ ਆਏਗੀ। ਸਾ ਗਾ ਰੇ ਗਾ ਸਾ ਰੇ ਨੀ ਸਾ, ਗਾ ਰੇ ਗਾ ਸਾ ਰੇ ਨੀ ਸਾ, ਮ ਗਾ ਮ ਰੇ ਗਾ ਸਾ ਰੇ, ਪ ਮ ਪ ਗਾ ਮ ਰੇ ਗਾ, ਦਾ ਪ ਦਾ ਮ ਪ ਗਾ ਮ, ਨੀ ਦਾ ਨੀ ਪ ਦਾ ਮ ਪ, ਦਾ ਪ ਦਾ ਮ ਪ ਗਾ ਮ ਰੇ ਗਾ ਸਾ ਰੇ ਨੀ ਸਾ, ਗਾ ਰੇ ਸਾ ਗਾ ਰੇ ਗਾ ਸਾ ਰੇ ਨੀ ਸਾ, ਗਾ ਰੇ ਗਾ ਸਾ ਰੇ ਨੀ ਸਾ, ਮ ਗਾ ਮ ਰੇ ਗਾ ਸਾ ਰੇ, ਪ ਮ ਗਾ ਮ ਰੇ ਗਾ ਸਾ ਰੇ, ਗਾ ਰੇ ਗਾ ਸਾ ਰੇ, ਗਾ ਰੇ ਗਾ ਸਾ ਰੇ ਨੀ ਸਾ। ਸੋ ਜਿਹੜੇ ਰਿਦਮ ਬਣਦੇ ਆ
ਜੀ।
ਉਹ ਵੀ ਸੁਰਾਂ ਦੇ ਨਾਲ ਬਣਦੇ ਆ। ਔਰ ਉਸ ਤੋਂ ਬਾਅਦ ਜਦੋਂ ਅਸੀਂ ਗਾਣਾ ਰਿਕਾਰਡ ਕਰਦੇ ਆ, ਜਿਹੜਾ ਮਿਊਜ਼ਿਕ ਬਣਦਾ, ਮਿਊਜ਼ਿਕ ਵੀ ਇਦਾਂ ਹੀ ਬਣਦਾ। ਕੋਈ ਪੀਸ ਹੈ, ਆ ਆ ਆ ਆ ਆ ਆ ਗਾ ਰੇ ਗਾ ਸਾ ਰੇ ਨੀ ਸਾ, ਗਾ ਰੇ ਗਾ ਸਾ ਰੇ ਨੀ ਸਾ, ਮ ਗਾ ਮ ਰੇ ਗਾ ਸਾ ਰੇ, ਪ ਮ ਪ ਗਾ ਮ ਰੇ ਗਾ ਸਾ ਰੇ ਨੀ ਸਾ, ਸਾ ਰੇ ਗਾ ਰੇ ਗਾ ਸਾ ਰੇ ਗਾ ਸਾ। ਸੋ ਇਹ ਸਾਰੀਆਂ ਚੀਜ਼ਾਂ ਦਾ, ਇਹਨਾਂ ਸਾਰੀਆਂ ਚੀਜ਼ਾਂ ਨਾਲ ਸੰਬੰਧ ਹੈ, ਤਬਲੇ ਨਾਲ ਸੰਬੰਧ ਹੈ।
ਜੀ
ਤਾਂ ਹੀ ਕਹਿੰਦੇ ਆ ਕਿ ਜਿਹੜਾ ਬੰਦਾ ਰਿਦਮ ਜਾਣਦਾ, ਜਿਹੜਾ ਬੰਦਾ ਤਬਲਾ ਵਜਾਉਂਦਾ, ਉਹ ਬੰਦਾ ਬਹੁਤ ਬਿਖੜਾ ਗਾ ਸਕਦਾ ਹੈ, ਉਹ ਬੰਦਾ ਬਹੁਤ ਚੋਟੀ ਦਾ ਸਿੰਗਰ ਬਣ ਸਕਦਾ ਹੈ।
ਜੀ
ਉਦਾਹਰਨ ਦੇ ਤੌਰ ਤੇ ਗੁਲਾਮ ਅਲੀ ਸਾਹਿਬ ਸਭ ਤੋਂ ਜ਼ਿਆਦਾ ਬਿਖੜਾ ਗਾਉਣ ਵਾਲੇ ਗੁਲਾਮ ਅਲੀ ਸਾਹਿਬ।
ਜੀ ਵਾਹ ਜੀ ਵਾਹ।
ਉਹਦਾ ਰੀਜ਼ਨ ਇਹ ਹੈ ਕਿ ਗੁਲਾਮ ਅਲੀ ਸਾਹਿਬ ਖੁਦ ਬਹੁਤ ਅੱਛਾ ਤਬਲਾ ਪਲੇਅਰ ਨੇ। ਔਰ ਤੁਹਾਡੀ ਲਾਈਨ ਦੇ ਵਿੱਚ ਆਪਾਂ ਜੇ ਗੱਲ ਕਰੀਏ, ਭਾਈ ਸਰਬਜੀਤ ਸਿੰਘ ਜੀ, ਲਾਡੀ ਸਾਹਿਬ, ਲਾਡੀ ਸਾਹਿਬ ਬਹੁਤ ਸੁਰੀਲੇ ਨੇ ਔਰ ਉਹਨਾਂ ਦੀਆਂ ਕੰਪੋਜੀਸ਼ਨਾਂ, ਹਰ ਕੰਪੋਜੀਸ਼ਨ ਦੂਜੀ ਕੰਪੋਜੀਸ਼ਨ ਨਾਲ ਮਿਲਦੀ ਨਹੀਂ ਕਦੇ, ਚੇਂਜ ਹੁੰਦੀ ਹੈ।
ਲਾਡੀ ਸਾਹਿਬ ਜੀ। ਜੀ ਡਿਫਰੈਂਟ ਹੈ, ਵੱਖਰੀ।
ਔਰ ਹਰ ਟੈਂਪੂ ਜਿਹੜਾ ਹੁੰਦਾ ਉਹਨਾਂ ਦਾ ਵੱਖਰਾ ਹੁੰਦਾ। ਹਰ ਸ਼ਬਦ ਦੇ ਵਿੱਚ ਉਹਨਾਂ ਦੇ ਜਿਹੜੇ ਰਿਦਮ ਯੂਜ਼ ਕੀਤੇ ਹੁੰਦੇ, ਤਾਲ ਹੁੰਦੇ ਆ, ਡਿਫਰੈਂਟ ਹੁੰਦੇ ਆ, ਕਿਉਂਕਿ ਉਹ ਵੀ ਖੁਦ ਬਹੁਤ ਅੱਛੇ ਤਬਲਾ ਵਾਦਕ ਨੇ।
ਤਬਲਾ ਵਾਦਕ ਹੈ, ਬਹੁਤ ਅੱਛਾ, ਕਿਆ ਬਾਤ।
ਸੋ ਮੈਂ ਤਾਂ ਇਹ ਸੁਜੈਸਟ ਕਰਦਾ ਹੁੰਦਾ ਕਿ ਅਗਰ ਤੁਸੀਂ ਵਾਜਾ ਸਿੱਖਣਾ ਹੈ, ਸਿਤਾਰ ਸਿੱਖਣੀ ਹੈ ਜਾਂ ਵੋਕਲ ਸਿੱਖਣੀ ਹੈ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਰਿਦਮ ਸਿੱਖਣਾ ਚਾਹੀਦਾ, ਕਿਉਂਕਿ ਜੇ ਤੁਹਾਡੇ 'ਚ ਰਿਦਮ ਨਹੀਂ ਹੈ, ਤੁਸੀਂ ਕੁਝ ਵੀ ਨਹੀਂ ਬਣ ਸਕਦੇ, ਸਿੰਗਰ ਵੀ ਨਹੀਂ ਬਣ ਸਕਦੇ, ਮਿਊਜ਼ੀਸ਼ੀਅਨ ਵੀ ਨਹੀਂ ਬਣ ਸਕਦੇ।
ਜੀ।
ਸੋ ਉਹਦੇ ਲਈ ਅਸੀਂ ਹਰ ਇੱਕ ਮਤਲਬ ਬੰਦੇ ਨੂੰ ਮੈਂ ਇਹ ਸੁਜੈਸਟ ਕਰਦਾ ਹੁੰਦਾ ਕਿ ਸਭ ਤੋਂ ਪਹਿਲਾਂ ਤੁਸੀਂ ਤਾਲ ਸਿੱਖਣਾ। ਮੰਨ ਲਓ ਅਸੀਂ ਤੀਨ ਤਾਲ ਸਿੱਖਣਾ, ਤਾਂ ਮੈਂ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਾਉਣਾ ਕਿ ਧਾ ਦਿਨ ਦਿਨ ਧਾ ਧਾ ਦਿਨ ਦਿਨ ਧਾ ਧਾ ਤਿੰਨ ਤਿੰਨ ਤਾ ਤਾ ਦਿਨ ਦਿਨ ਦਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ, ਧਾ ਦਿਨ ਦਿਨ ਦਾ ਧਾ ਦਿਨ ਦਿਨ ਦਾ ਧਾ ਤਿੰਨ ਤਿੰਨ ਤਾ ਤਾ ਦਿਨ। ਔਰ ਖਾਲੀ ਭਰੀ ਵੀ, ਖਾਲੀ ਭਰੀ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਤੁਸੀਂ ਖਾਲੀ ਭਰੀ ਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈ, ਤੁਸੀਂ ਪ੍ਰੋਪਰ ਸਮ ਤੋਂ ਨਾ ਚੱਕ ਸਕਦੇ ਹੋ, ਨਾ ਸਮ ਤੇ ਆ ਸਕਦੇ ਹੋ, ਨਾ ਖਾਲੀ ਤੋਂ ਚੱਕ ਸਕਦੇ ਹੋ।
ਜੀ
ਬੜੇ ਸਾਰੇ ਲੋਕਾਂ ਦੀ ਪ੍ਰੋਬਲਮ ਹੁੰਦੀ ਹੈ ਕਿ ਤੀਨ ਤਾਲ ਜਦੋਂ ਵੱਜਣਾ ਸ਼ੁਰੂ ਹੋ ਗਿਆ, ਉਦੋਂ ਹੀ ਬਸ ਖਿੱਲਰ ਜਾਂਦਾ ਕੰਮ, ਕਿਉਂਕਿ ਇਹ ਬਹੁਤ ਮੁਸ਼ਕਲ ਹੈ ਕਿ ਨੌ ਤੋਂ ਚੁੱਕਣਾ, ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਦਾ ਤਿੰਨ ਤਿੰਨ ਤਾ ਤਾ ਦਿਨ।
ਜੀ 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 ਬਹੁਤ
ਸੋ ਰਿਦਮ ਦਾ ਬਹੁਤ ਵੱਡਾ ਸੰਬੰਧ ਹੈ। ਕੋਸ਼ਿਸ਼ ਕਰੋ ਕਿ ਜਦੋਂ ਗਾਉਣੇ ਆ, ਜਦੋਂ ਬੈਠਦੇ ਆ ਉਦੋਂ ਵੀ, ਮੈਨੂੰ ਹਾਲੇ ਤੱਕ ਵੀ ਆਦਤ ਹੈ ਕਿ ਮੈਂ ਕੋਈ ਗਾਣਾ ਚੱਲ ਰਿਹਾ ਜੇ ਮੈਂ ਸੁਣ ਰਿਹਾ ਤੇ ਮੈਂ ਉਹਨੂੰ ਕੋਸ਼ਿਸ਼ ਕਰਦਾ, ਚਾਹੇ ਉਹ ਦੀਪਚੰਦੀ ਹੈ, ਚਾਹੇ ਉਹ ਰੂਪਕ ਹੈ, ਚਾਹੇ ਉਹ ਕੋਈ ਵੀ ਸਾਜ਼ ਹੈ, ਕੋਈ ਵੀ ਤਾਲ ਹੈ, ਤਾਂ ਉਹਨੂੰ ਮਤਲਬ ਨਾਪਣ ਦੀ ਕੋਸ਼ਿਸ਼ ਕਰੀਦੀ ਹੈ ਕਿ ਇਹ ਕਿਹੜਾ ਤਾਲ ਕਿਹੜਾ ਹੈ, ਹੈ ਨਾ?
ਜੀ। ਜੀ
ਉਨਾ ਹੀ ਥੋੜ੍ਹਾ ਜ਼ਿਆਦਾ ਮਾਈਂਡ ਜਿਹੜਾ ਉਹ ਸ਼ਾਰਪ ਹੁੰਦਾ ਹੈ।
ਸ਼ਾਰ
ਸੋ ਅੱਜ ਦਾ ਜਿਹੜਾ ਆਪਾਂ ਲੈਸਨ ਹੈ, ਉਹ ਮੇਨ ਤਾਂ ਮੈਂ ਅਲੰਕਾਰ ਹੀ ਤੁਹਾਨੂੰ ਦੱਸ ਰਿਹਾ ਸੀਗਾ, ਪਰ ਕਿਉਂਕਿ ਜੋ ਚੀਜ਼ਾਂ ਵਿੱਚ ਆ ਜਾਂਦੀਆਂ, ਉਹ ਇੰਨੀਆਂ ਚੀਜ਼ਾਂ ਉਸਤਾਦਾਂ ਨੇ ਸਿਖਾਈਆਂ ਵੀ ਹੈ, ਚੀਜ਼ ਤੋਂ ਚੀਜ਼ ਕੜੀ ਬਣ ਜਾਂਦੀ ਹੈ।
ਜੀ। ਜੀ ਜੀ ਜੀ
ਸੋ ਆਪਾਂ ਜਿਹੜੇ ਅਲਾਪ ਹੈ ਨਾ ਜਿਹੜੇ, ਜਿਸ ਤਰ੍ਹਾਂ ਆ ਦਾ ਕੀਤਾ ਸੀ, ਉੱਦਾਂ ਹੀ ਆਪਾਂ ਆ ਹੋ ਗਿਆ।
ਜੀ
ਉਸ ਤੋਂ ਬਾਅਦ ਓ ਹੂੰ ਓਮ ਓਮ ਕਹਿਣ ਦੇ ਨਾਲ ਕੀ ਹੈ ਕਿ ਹਰ ਐਕਸਰਸਾਈਜ਼ ਦੀ ਨਾ ਇੱਕ ਵੱਖਰੀ, ਜਿੱਦਾਂ ਕਹਿ ਲਓ, ਫਰਕ ਵੱਖਰਾ ਪੈਣਾ ਤੁਹਾਡਾ।
ਜੀ।
ਜਿੱਦਾਂ ਆਪਾਂ ਆਮ ਭਾਸ਼ਾ ਦੇ ਵਿੱਚ ਕਹਿ ਦਈਏ ਜਿੰਮ ਕਰਦੇ ਹਾਂ ਆਪਾਂ। ਸੋ ਜਿੰਮ ਜਦੋਂ ਲੋਕ ਕਰਦੇ ਆ, ਕੁਝ ਲੋਕ ਪੇਟ ਆਪਣਾ ਛੋਟਾ ਕਰਨ ਦੀ ਖਾਤਰ ਕਰਦੇ ਆ, ਕੁਝ ਆਪਣੇ ਬਾਈਸੈਪ ਵਧਾਉਣ ਦੀ ਖਾਤਰ ਕਰਦੇ ਆ, ਕੋਈ ਆਪਣੀ ਚੈਸਟ ਵਧਾਉਣ ਦੀ ਖਾਤਰ ਕਰਦੇ ਆ, ਤੇ ਕੁਝ ਲੋਕ ਕਹਿੰਦੇ ਸਾਰੀ ਪੂਰੀ ਬਾਡੀ ਜਿਹੜੀ ਹੈ।
ਬਣਾਉਣ ਦਾ। ਜੀ।
ਤਾਂ ਐਕਸਰਸਾਈਜ਼ ਵੱਖਰੀ ਹੈ, ਜਿੰਮ ਚਾਹੇ ਚਲੇ ਜਾਓ ਤੁਸੀਂ, ਐਕਸਰਸਾਈਜ਼ ਵੱਖਰੀ ਹੈ।
ਵੱਖਰੀ ਵੱਖਰੀ।
ਸੋ ਮਿਊਜ਼ਿਕ ਦੇ ਵਿੱਚ ਵੀ ਜਿਹੜੀ ਹੈ ਨਾ, ਮਤਲਬ ਹਰ ਚੀਜ਼ ਦੀ ਐਕਸਰਸਾਈਜ਼ ਵੱਖਰੀ ਹੈ, ਹੈ ਸੰਗੀਤ ਹੀ ਹੈ।
ਜੀ।
ਅਗਰ ਤੁਸੀਂ ਚਾਹੁੰਦੇ ਕਿ ਮੈਂ ਸਾਹ ਵਧਾਉਣਾ, ਉਹਦੇ ਲਈ ਤੁਹਾਨੂੰ ਕੁਝ ਹੋਰ ਕਰਨਾ ਪਏਗਾ। ਅਗਰ ਤੁਸੀਂ ਚਾਹੁੰਦੇ ਮੈਂ ਰੇਂਜ ਵਧਾਉਣੀ ਹੈ ਆਪਣੀ, ਜਿੱਦਾਂ ਪੰਜਾਬੀ ਸਿੰਗਰ ਜਿਹੜੇ ਹੁੰਦੇ ਆ, ਆਪਣੀ ਪੰਜਾਬੀਆਂ ਦੀ ਤਾਂ ਵੈਸੇ ਹੀ ਪਰਮਾਤਮਾ ਵੱਲੋਂ ਵੀ ਰੇਂਜ ਬੋਲੀ ਦਾ ਫਰਕ ਹੈ। ਹਿਮਾਚਲੀ ਲੋਕ ਜਿਹੜੇ ਆ ਉਹ ਹਲਕਾ ਬੋਲਦੇ ਆ, ਮਹਾਰਾਸ਼ਟਰਨ ਲੋਕ ਆ ਉਹ ਵੀ ਹਲਕਾ ਬੋਲਦੇ ਆ, ਲੇਕਿਨ ਸਾਡੇ ਪੰਜਾਬੀ ਲੋਕ, ਅਸੀਂ ਲੋਕ ਬਹੁਤ ਜ਼ਿਆਦਾ ਲਾਊਡ ਬੋਲਦੇ ਆ, ਗੱਲਾਂ ਵੀ ਲਾਊਡ ਕਰਦੇ ਆ ਅਸੀਂ। ਸੋ ਪੰਜਾਬੀ ਗਾਣਿਆਂ ਦੇ ਵਿੱਚ ਜ਼ਿਆਦਾ ਜਿਹੜਾ ਲਾਊਡਨੈਸ ਹੁੰਦੀ ਹੈ, ਉਹਦਾ ਉਹਦਾ ਰੀਜ਼ਨ ਇਹੀ ਹੁੰਦਾ ਕਿ ਸਾਡੀ ਸ਼ੁਰੂਆਤ ਤੋਂ ਹੀ ਲੈ ਕੇ ਸਾਡੀ ਮਤਲਬ ਜਿਹੜੀ ਅਸੀਂ ਐਗਰੀਕਲਚਰ ਲੋਕ ਹੈਗੇ ਆ, ਖੇਤਾਂ 'ਚ ਪਸ਼ੂ ਚਾਰਨ ਵਾਲੇ ਲੋਕ ਆ, ਅਸੀਂ ਖੇਤਾਂ 'ਚ ਕੰਮ ਕਰਨ ਵਾਲੇ ਲੋਕ ਆ। ਉਸ ਦਿਨਾਂ 'ਚ ਕੋਈ ਸਪੀਕਰ ਨਹੀਂ ਹੁੰਦੇ ਸੀਗੇ, ਅਨਾਉਂਸਮੈਂਟਾਂ ਜਿਹੜੀਆਂ ਹੁੰਦੀਆਂ ਸੀ, ਲੋਕੀ ਕੋਠੇ 'ਤੇ ਖੜ੍ਹ ਕੇ ਬੋਲ ਦਿੰਦੇ ਸੀਗੇ ਤੇ ਸਾਰੇ ਪਿੰਡ 'ਚ ਪਤਾ ਲੱਗ ਜਾਂਦਾ ਸੀਗਾ।
ਜੀ।
ਅਸੀਂ ਉਹ ਲੋਕ ਹੈ। ਸੋ ਸਾਡੀ ਰੇਂਜ ਤਾਂ ਵੈਸੇ ਉੱਪਰ ਹੁੰਦੀ ਹੈ, ਬਟ ਫਿਰ ਵੀ ਉਹਨੂੰ ਤਰਾਸ਼ਣ ਦੇ ਵਿੱਚ, ਉਹਨੂੰ ਸ਼ੁੱਧ ਕਰਨ ਦੇ ਵਿੱਚ, ਉਹਨੂੰ ਮਿਠਾਸ ਕਰਨ ਦੇ ਵਿੱਚ, ਜਾਂ ਹੋਰ ਦੇਰ ਲੰਬੀ ਦੇਰ ਤੱਕ ਇੱਕ ਹੁੰਦਾ ਬੋਲਣਾ, ਹੋਕਾ ਦੇਣਾ, ਉਹ ਤੁਸੀਂ ਦਸ ਸੈਕਿੰਡ, ਵੀਹ ਸੈਕਿੰਡ, ਤੀਹ ਸੈਕਿੰਡ ਦਾ ਹੋਕਾ ਦਿੰਦੇ ਆ, ਪਰ ਅਗਰ ਤੁਸੀਂ ਲਗਾਤਾਰ ਦੋ ਘੰਟੇ, ਤਿੰਨ ਘੰਟੇ ਗਾਉਣਾ, ਉਹਦੇ ਲਈ ਤੁਹਾਨੂੰ ਅਭਿਆਸ ਕਰਨਾ ਪਏਗਾ, ਨਹੀਂ ਤਾਂ ਤੁਹਾਡਾ ਗਲਾ ਜਿਹੜਾ ਹੈ ਉਹ ਥੱਕ ਜਾਏਗਾ, ਖਰਾਬ ਹੋ ਜਾਏਗਾ, ਗਲਾ ਫਟ ਜਾਏਗਾ ਤੁਹਾਡਾ।
ਜੀ।
ਸੋ ਉਹਦੇ ਵਾਸਤੇ ਓਮ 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 ਓਮ। ਇਕਸਾਰਤਾ ਹੋਣੀ ਬਹੁਤ ਜ਼ਰੂਰੀ ਹੈ। ਮਤਲਬ ਆਪਾਂ ਚਾਹੇ ਤਿੰਨ ਘੰਟੇ ਰਿਆਜ਼ ਕਰ ਲਓ ਤੇ ਉਹਦਾ ਕੋਈ ਅਸਰ ਨਹੀਂ ਹੋਣਾ ਜਿੰਨੀ ਦੇਰ ਆਪਾਂ ਇਕਸਾਰਤਾ ਨਹੀਂ ਲੈ ਕੇ ਆਉਂਦੇ।
ਜੀ।
ਜਦੋਂ ਵੀ ਆਪਾਂ ਰਿਆਜ਼ ਕਰਨਾ ਤਾਂ ਓਮ ਜਿਹੜਾ ਹੈ, ਓਮ ਇੱਕ ਓਮ ਓਮ, ਇਹਦੇ ਨਾਲ ਇਕਸਾਰਤਾ ਨਹੀਂ ਹੈ, ਇਹਦਾ ਇਹਦਾ ਨੁਕਸਾਨ ਹੈ ਤੁਹਾਡਾ, ਫਾਇਦਾ ਨਹੀਂ ਹੋ ਸਕਦਾ।
ਜੀ।
ਫਾਇਦਾ ਉਦੋਂ ਹੀ ਹੋਣਾ ਜਦੋਂ ਤੁਸੀਂ ਬਿਲਕੁਲ ਪਾਣੀ 'ਚ ਪਾਣੀ ਪੈਂਦਾ ਜਿੱਦਾਂ ਪਤਾ ਹੀ ਨਹੀਂ ਲੱਗਦਾ ਵੀ ਪਾਣੀ ਇਸ ਗਲਾਸ 'ਚ ਪਾਇਆ ਸੀ ਕਿ ਇਸ ਗਲਾਸ 'ਚ ਪਾਇਆ ਸੀ।
ਜੀ।
ਸੰਗੀਤ ਦੇ ਵਿੱਚ ਮਤਲਬ ਜਿਹੜਾ ਨਾ ਤੁਸੀਂ ਬਿਲਕੁਲ ਵਿੱਚ ਰਲਣਾ ਹੈ ਤੁਸੀਂ, ਹੈ ਨਾ। ਓਮ ਜਿਹੜਾ ਸੁਰ ਵੱਜ ਰਿਹਾ ਹੈ, ਸੁਰ ਦੇ ਵਿੱਚ ਮਿਕਸ ਕਰੋ।
ਜੀ।
ਓਮ
ਜੀ।
ਜਿੰਨਾ ਲੰਬਾ ਹੋ ਸਕਦਾ ਉਨਾ ਲੰਬਾ ਸਾਹ ਕਰੋ। ਸੋ ਸ਼ੁਰੂਆਤ ਜਿਹੜੀ ਹੈ ਇਹੀ ਕਰੋ। ਕੋਸ਼ਿਸ਼ ਕਰੋ ਕਿ ਜੇ ਮਾਰਨਿੰਗ ਟਾਈਮ ਰਿਆਜ਼ ਕਰਨਾ ਹੈ ਤੇ ਘੱਟੋ ਘੱਟ ਪੰਦਰਾਂ ਮਿੰਟ ਜਿਹੜਾ ਹੈ ਉਹ ਮੰਦਰ ਸਪਤਕ ਨੂੰ ਹੀ ਜਾਣਾ।
ਜੀ।
ਆ ਜਿੱਥੋਂ ਤੱਕ ਜਾ ਸਕਦੇ ਹੋ, ਜਿੱਥੋਂ ਤੱਕ ਗਲਾ ਪ੍ਰੋਪਰ ਲੱਗਦਾ। ਆ
ਜੀ।
ਜ਼ਰੂਰੀ ਨਹੀਂ ਕਿ ਸਾਹ ਤੋਂ ਸਾਹ ਲਾਉਣਾ, ਇਹ ਜ਼ਰੂਰੀ ਨਹੀਂ ਹੈ।
ਜੀ।
ਸਾਹ ਤੋਂ ਪਾਤਕ ਲਾਓ, ਲੇਕਿਨ ਗਲਾ ਕੰਪਲੀਟਲੀ ਗਲਾ ਲੱਗਣਾ ਚਾਹੀਦਾ, ਮੈਚ ਹੋਣਾ ਚਾਹੀਦਾ।
ਜੀ।
ਆ ਆ ਊ, ਹ। ਕੋਸ਼ਿਸ਼ ਕਰੋ ਤਿੰਨਾਂ ਸਪਤਕਾਂ ਨੂੰ ਲਾਉਣ ਦੀ ਕੋਸ਼ਿਸ਼ ਕਰੋ।
ਜੀ।
ਸਾ ਸਾ ਸਾ, ਹੋ ਸਕੇ ਆ। ਕਮਾਨ ਤਿੰਨਾਂ ਸਪਤਕਾਂ ਤੇ ਕਰਨੀ ਹੈ, ਕਿਉਂਕਿ ਕਲਾਸੀਕਲ ਜਿਹੜਾ ਹੈ ਉਹਦੇ 'ਚ ਤੁਹਾਨੂੰ ਇਹ ਤਿੰਨਾਂ ਸਪਤਕਾਂ ਵਿੱਚ ਕਮਾਨ ਤੁਹਾਡੀ ਹੋਣੀ ਚਾਹੀਦੀ ਹੈ।
ਜੀ। ਜੀ।
ਸੋ ਅੱਜ ਦਾ ਲੈਸਨ ਜਿਹੜਾ ਹੈਗਾ ਆਪਾਂ ਵੋਕਲ ਟ੍ਰੇਨਿੰਗ ਦੇ ਉੱਤੇ ਹੀ ਰੱਖਾਂਗੇ।
ਜੀ।
ਨੈਕਸਟ ਲੈਸਨ ਦੇ ਵਿੱਚ ਕੋਈ ਰਾਗ ਇੱਕ ਫੜ ਕੇ ਫਿਰ ਉਸ ਰਾਗ ਦੀ ਸਾਧਨਾ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਵੱਧ ਤੋਂ ਵੱਧ ਰਿਆਜ਼ ਕਰੋ, ਕੋਸ਼ਿਸ਼ ਕਰੋ। ਵੈਸੇ ਤਾਂ ਤੁਸੀਂ ਕਾਫੀ ਤੁਹਾਡਾ ਰਿਆਜ਼ ਹੁੰਦਾ ਹੀ ਰਹਿੰਦਾ, ਪਰ ਫਿਰ ਵੀ ਜਿੰਨਾ ਵੀ ਇਹ ਰਿਆਜ਼, ਗਾਉਣਾ ਵੱਖਰੀ ਚੀਜ਼ ਹੈ, ਇਹ ਦਿਮਾਗ 'ਚ ਗੱਲ ਰੱਖਣੀ ਹੈ।
ਗਾਉਣਾ ਵੱਖਰੀ ਚਾਹੀਏ, ਜੋ ਜੋ ਉਸਤਾਦ ਜੀ ਨੇ ਦੱਸਤਾ ਉਹ ਵੱਖਰਾ ਜੀ ਜਾਣਾ।
ਹਾਂ, ਗਾਉਣਾ ਇੱਕ ਵੱਖਰੀ ਚੀਜ਼ ਹੈ, ਕਿਉਂਕਿ ਹਰ ਇਨਸਾਨ ਦੀ, ਹਰ ਆਰਟਿਸਟ ਦੀ ਸ਼ੈਲੀ ਇੱਕ ਵੱਖਰੀ ਹੁੰਦੀ ਹੈ, ਉਹਦੇ ਗਾਉਣ ਦਾ ਤਰੀਕਾ ਵੱਖਰਾ ਹੁੰਦਾ ਹੈ।
ਹਾਂਜੀ।
ਮਤਲਬ ਜਿੱਦਾਂ ਆਪਾਂ ਕਹਿ ਲਈਏ ਮਾਨਕ ਸਾਹਿਬ ਤੇ ਗੁਲਾਮ ਅਲੀ ਸਾਹਿਬ ਦੋ ਇੱਕ ਵੱਖਰੇ ਵੱਖਰੇ ਸਟਾਰ ਹੈ।
ਜੀ।
ਮਾਨਕ ਸਾਹਿਬ ਕੁਝ ਹੋਰ ਗਾਉਂਦੇ, ਗੁਲਾਮ ਅਲੀ ਸਾਹਿਬ ਵੱਖਰੇ ਹੋਰ ਗਾਉਂਦੇ ਹੈ, ਹੈ ਨਾ? ਮੈਂ ਕੁਝ ਹੋਰ ਗਾਉਣਾ, ਤੁਸੀਂ ਕੁਝ ਹੋਰ ਗਾਓਗੇ। ਤਬਲਾ ਵਜਾਉਣਾ ਤਾਂ ਇਹ ਕੁਝ ਹੋਰ ਤਰ੍ਹਾਂ ਦਾ ਵਜਾਉਣਗੇ, ਤੁਸੀਂ ਹੋਰ ਤਰ੍ਹਾਂ ਦਾ ਵਜਾਓਗੇ।
ਜੀ।
ਹਰ ਆਰਟਿਸਟ ਦੀ ਇੱਕ ਵੱਖਰੀ ਸ਼ੈਲੀ ਹੁੰਦੀ ਹੈ, ਵੱਖਰਾ ਸਟਾਈਲ ਹੁੰਦਾ, ਬਟ ਗਾਉਣਾ ਇੱਕ ਵਰਕ ਆ ਜਾਂਦਾ।
ਵੱਖਰੀ।
ਜਦੋਂ ਅਸੀਂ ਕੰਮ ਕਰ ਰਹੇ ਹਾਂ ਉਹ ਵਰਕ ਹੈ। ਰਿਆਜ਼ ਜਿਹੜਾ ਇੱਕ ਭਗਤੀ ਹੈ, ਇੱਕ ਸਾਧਨਾ ਹੈ, ਇਹਦੇ ਨਾਲ ਤੁਸੀਂ ਜੁੜਨਾ ਹੈ।
ਜੀ।
ਇਹ ਦੁਨੀਆ ਨੂੰ ਕੱਟ ਆਫ ਕਰਨਾ, ਦੁਨੀਆ ਤੋਂ ਪਾਸੇ ਹੋ ਜਾਣਾ। ਮਤਲਬ ਐਸਾ ਸੁਰ ਲਾਓ, ਐਸਾ ਰਾਗ ਛੇੜੋ ਕਿ ਤੁਸੀਂ ਦੁਨੀਆ ਤੋਂ ਪਾਸੇ ਜਾਓ, ਮਤਲਬ ਉਹ ਜਰਨੀ 'ਚ ਚਲੇ ਜਾਓ, ਰਸਤੇ 'ਚ ਚਲੇ ਜਾਓ, ਜਿਹੜਾ ਮੈਂ ਪਹਿਲਾਂ ਗੱਲ ਜ਼ਿਕਰ ਕੀਤਾ ਸੀ ਕਿ ਕੋਈ ਰੋਡ ਨਹੀਂ ਹੈ, ਕੋਈ ਕੰਕਰੀਟ ਦੀ, ਕੋਈ ਲੁੱਕ ਦੀ ਰੋਡ ਨਹੀਂ ਹੈ, ਬਸ ਉਹ ਜਾ ਰਹੀ ਹੈ, ਤਰਦੇ ਹੀ ਜਾ ਰਹੇ ਹੋ ਤੁਸੀਂ।
ਜੀ।
ਉਹ ਸਥਿਤੀ 'ਚ ਲੈ ਕੇ ਆਉਣਾ, ਉਸ ਅਵਸਥਾ 'ਚ ਲੈ ਕੇ ਆਉਣਾ ਜਿਹੜਾ ਨਾ, ਉਹ ਬਹੁਤ ਮੁਸ਼ਕਲ ਹੈ। ਤੇ ਜਿੰਨੀ ਦੇਰ ਉਸ ਅਵਸਥਾ 'ਚ ਆਪਾਂ ਨਹੀਂ ਆਉਂਦੇ, ਓਨਾ ਚਿਰ ਆਪਾਂ ਰੂਹ ਨਾਲ ਗਾ ਨਹੀਂ ਸਕਦੇ। ਤੇ ਤੁਹਾਡੀ ਹੂਕ ਜਿਹੜੀ ਹੈ ਨਾ, ਉਹ ਲੋਕਾਂ ਤੱਕ ਨਹੀਂ ਪਹੁੰਚਦੀ, ਮਾਲਕ ਤੱਕ ਨਹੀਂ ਪਹੁੰਚਦੀ।
ਜੀ।
ਜਦੋਂ ਆਪਾਂ ਉਸ ਹੂਕ ਨਾਲ, ਉਹ ਸ਼ਿੱਦਤ ਨਾਲ ਮਾਲਕ ਨੂੰ ਯਾਦ ਕਰਾਂਗੇ, ਅਰਦਾਸ ਕਰਾਂਗੇ, ਤਾਂ ਉਹ ਤਾਂ ਹੀ ਤੁਹਾਡੀ ਸੁਣਨੀ ਹੈ। ਤੇ ਪੜ੍ਹਨ ਦੇ ਨਾਲ ਕੁਛ ਨਹੀਂ ਹੋਣਾ, ਬੋਲਣ ਨਾਲ ਕੁਛ ਨਹੀਂ ਹੋਣਾ, ਪੜ੍ਹਨ ਦੇ ਨਾਲ ਕੁਛ ਨਹੀਂ ਹੋਣਾ, ਰਟਣ ਦੇ ਨਾਲ ਕੁਛ ਨਹੀਂ ਹੋਣਾ।
ਜੀ।
ਬਸ ਨਿਸ਼ਾਨਾ ਜਿੱਦਾਂ ਹੁੰਦਾ ਨਾ, ਗੋਲੀ ਤੁਹਾਡੇ ਕੋਲੇ ਇੱਕ ਗੋਲੀ ਪਈ ਆ, ਜਿੰਨੀ ਦੇਰ ਪ੍ਰੋਪਰ ਉਹਦੇ 'ਤੇ ਟੱਕ ਕਰਕੇ ਨਹੀਂ ਵੱਜਦਾ, ਉਹਨਾਂ 'ਚ ਨਿਸ਼ਾਨਾ ਨਹੀਂ ਹੈ।
ਜੀ।
ਬਾਕੀ ਜਿੰਨੇ ਮਰਜ਼ੀ ਮਾਰੀ ਚਲੋ ਸੱਜੇ ਖੱਬੇ, ਉਹ ਨਿਸ਼ਾਨੇ ਨਹੀਂ, ਗੋਲੀਆਂ ਜਿੰਨੀਆਂ ਮਰਜ਼ੀ ਸਿੱਟੀ ਜਾਓ।
ਜੀ।
ਸੋ ਮ- ਨਿਸ਼ਾਨਾ ਲਾਉਣਾ ਹੈ ਉਸ ਮਾਲਕ ਤੱਕ। ਜਦੋਂ ਮਾਲਕ ਨੂੰ ਪਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਫਿਰ ਸੰਗੀਤ ਪੈ ਜਾਊਗਾ, ਕਿਉਂਕਿ ਰੱਬ, ਸੰਗੀਤ ਵੀ ਰੱਬ ਹੀ ਹੈ।
ਜੀ। ਜੀ ਜੀ।
ਰੱਬ ਰੱਬ ਤਾਂ ਹੈ ਹੀ ਨਹੀਂ ਨਾ, ਰੱਬ ਦਾ ਆਕਾਰ ਕੋਈ ਨਹੀਂ ਹੈ। ਇਹ ਸਾਧਨ ਬਣਾ ਤੇ ਰੱਬ ਨੇ ਕਿ ਤੁਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਦੇ ਵਿੱਚ ਹੀ ਰੱਬ ਹੈ ਅਸਲ ਦੇ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਲਿਆ ਤੇ ਸਮਝ ਲਓ ਰੱਬ ਨੂੰ ਪਾਲਿਆ। ਸੰਗੀਤ ਵੀ ਉਹੀ ਹੈ, ਕਿਉਂਕਿ ਸੰਗੀਤ ਦੇ ਵਿੱਚੋਂ ਨਿਕਲ ਕੇ ਹੀ ਸ਼ਬਦ ਜਿਹੜਾ ਹੈ, ਉਹ ਲੋਕਾਂ ਦੇ ਦਿਲਾਂ ਤੱਕ ਰਾਜ ਕਰਦਾ, ਦਿਲਾਂ ਤੱਕ ਜਾਂਦਾ ਹੈ, ਮਾਰ ਕਰਦਾ ਹੈ, ਅਸਰ ਹੁੰਦਾ ਹੈ, ਲੋਕਾਂ ਦੀ ਜ਼ਿੰਦਗੀ ਬਦਲ ਜਾਂਦੀ ਹੈ। ਸੰਗੀਤ ਬਹੁਤ ਵੱਡੀ ਚੀਜ਼ ਹੈ। ਤੇ ਦੋਸਤੋ, ਅ, ਗੱਲਾਂ ਬਾਤਾਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ ਤੇ ਤੁਹਾਨੂੰ ਜਿਹੜੀ ਨੌਲੇਜ ਜਿੰਨੀ ਕੁ ਮੈਨੂੰ ਹੈ ਉਹ ਆਪਾਂ ਨੌਲੇਜ ਦਿੰਦੇ ਰਵਾਂਗੇ। ਹੋ ਸਕਦਾ ਤੁਹਾਡੇ ਕੋਈ ਦੋ ਲਫ਼ਜ਼ ਜਿਹੜੇ ਮੇਰੇ ਬੋਲੇ ਕਿਤੇ ਕੰਮ ਆ ਜਾਣ ਤੇ ਜ਼ਿੰਦਗੀ ਬਦਲ ਜਾਂਦੀ ਹੈ, ਜਿੱਦਾਂ ਮੇਰੀ ਬਦਲੀ ਹੈ, ਮੈਂ ਸਮਝਦਾ ਬਾਕੀ ਲੋਕਾਂ ਦੀ ਬਦਲਣੀ ਚਾਹੀਦੀ ਹੈ। ਤੇ ਆਸ਼ੀਰਵਾਦ ਦਿਓ ਕੰਵਲਜੀਤ ਸਿੰਘ ਜੀ ਨੂੰ, ਜਸਦੀਪ ਭਾਜੀ ਉਹਨਾਂ ਨੂੰ, ਕਿ ਪ੍ਰਮਾਤਮਾ ਕਰੇ ਅ, ਬਹੁਤ ਜਿਹੜਾ ਹੈਗਾ ਨਾਂ ਰੌਸ਼ਨ ਕਰਨ ਆਪਣੇ ਪਿੰਡ ਦਾ, ਟਹਿਣੇ ਪਿੰਡ ਦਾ, ਆਪਣੇ ਮਾਂ-ਬਾਪ ਦਾ, ਤੇ ਸੰਗੀਤ ਬਹੁਤ ਬੁਲੰਦੀਆਂ ਤੇ ਲੈ ਕੇ ਜਾਵੇ। ਤੇ ਚੈਨਲ ਦੇ ਉੱਤੇ ਅਸੀਂ ਇਹਨੂੰ ਪੋਸਟ ਕਰ ਰਹੇ ਹਾਂ ਔਰ ਇਹ ਚੈਨਲ ਨੂੰ ਤੁਸੀਂ ਅ, ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ, ਸਬਸਕ੍ਰਾਈਬ ਵੀ ਕਰਨਾ ਹੈ, ਆਪਣੇ ਸੱਜਣਾ ਮਿੱਤਰਾਂ ਯਾਰਾਂ ਦੋਸਤਾਂ ਤੱਕ ਪਹੁੰਚਾਉਣਾ, ਜਿਹੜੇ ਗਾਉਣ ਦਾ ਸ਼ੌਕ ਰੱਖਦੇ ਉਹਨਾਂ ਤੱਕ ਲਾਜ਼ਮੀ ਪਹੁੰਚਾਓ, ਤਾਂ ਕਿ ਇਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਅਸੀਂ ਇੱਕ ਅ, ਬੜੀ ਮੁਸ਼ਕਿਲ ਨਾਲ ਅੱਜ ਬੈਠੇ ਹਾਂ। ਬਹੁਤ ਮੁਸ਼ਕਿਲ ਹੁੰਦਾ ਅੱਜ ਕੱਲ੍ਹ ਬੈਠਣਾ, ਉਹ ਟਾਈਮ ਫਿਕਸ ਕਰਨਾ, ਫਿਰ ਉਹ ਅ, ਜੁੜਨਾ ਲੋਕਾਂ ਦੇ ਨਾਲ, ਇਹ ਬਹੁਤ ਵੱਡੀ ਗੱਲ ਹੈ। ਸੋ ਪ੍ਰਮਾਤਮਾ ਜੋੜਦਾ, ਅੱਜ ਜੋੜਿਆ। ਸੋ ਇਹ ਜਿਹੜੇ ਸ਼ਬਦ ਆ ਤੁਹਾਡੇ ਵੀ ਕੰਮ ਆ ਜਾਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਫਤਿਹ।
ਕੀ ਫਤਿਹ।
ਫਤਿਹ।
ਬਚਨ ਬੰਦ ਕਰ ਦਿਓ।